ਬੀਤੀ ਰਾਤ ਜਗਤਪੁਰਾ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਯੁਵਕਾਂ ਵੱਲੋਂ ਕੀਤਾ ਗਿਆ ਹਮਲਾ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਯੁਵਕਾਂ ਨੇ ਹਥਿਆਰਾਂ ਨੂੰ ਐਕਟਿਵਾ ਦੇ ਉੱਤੇ ਰੱਖਿਆ ਅਤੇ ਉਹਨਾਂ ਹਥਿਆਰਾਂ ਦੇ ਨਾਲ ਹੀ ਵਿਅਕਤੀ ਦੇ ਘਰ ਦੇ ਉੱਤੇ ਹਮਲਾ ਕੀਤਾ। ਸੋ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਔਰ ਕਾਫੀ ਭੰਨਤੋੜ ਕੀਤੀ। ਤੁਸੀਂ ਵੇਖ ਰਹੇ ਹੋ ਸਾਡਾ YouTube channel Rozana Reporter news channel. Video ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਸਾਰਾ ਸਮਾਨ ਖਿਲਾਰਿਆ ਸਾਡਾ।
ਤੇ ਤੁਸੀਂ ਰਿਪੋਰਟ ਕੀਤੀ ਸੀ ਕਿ ਕਿੰਨੇ?
ਭਾਈ, ਰਿਪੋਰਟ ਕੀਤੀ ਸੀ ਜੀ।
ਹਾਂਜੀ।
ਅਸੀਂ ਗਏ ਸੀਗੇ ਥਾਣੇ, ਪਹਿਲਾਂ 112 ਤੇ ਫੋਨ ਕੀਤਾ ਸੀਗਾ, ਉਹ ਆਏ, ਉਹਨਾਂ ਨੇ ਮੌਕਾ ਕੋਈ ਨਹੀਂ ਦੇਖਿਆ। ਫਿਰ ਸਾਨੂੰ ਉਹਨਾਂ ਨੇ ਕਿਹਾ ਕਿ ਥਾਣੇ ਚੱਲ ਜਾਓ।
ਸਾਰੇ ਬਾਹਰੋਂ ਬਾਹਰ ਹੀ ਚੱਲ
ਅਸੀਂ ਥਾਣੇ ਗਏ, ਉਹਨਾਂ ਨੇ ਐਪਲੀਕੇਸ਼ਨ ਲਿਖੀ ਹੈ, ਉਹਦੀ ਸਾਨੂੰ ਕੋਈ ਨਾ ਉਹਨਾਂ ਨੇ ਕੋਈ ਕਾਰਵਾਈ ਕੀਤੀ, ਨਾ ਕੋਈ ਸਾਨੂੰ ਫੋਟੋ ਦਿੱਤੀ ਉਹਨਾਂ ਨੇ। ਬਸ ਸਾਨੂੰ ਕਹਿ ਤਾ ਤੁਸੀਂ ਜਾਓ ਤੇ ਅਸੀਂ ਤੁਹਾਨੂੰ ਜਦੋਂ ਬੁਲਾਵਾਂਗੇ ਉਦੋਂ ਆ ਜਿਓ।
ਅਸੀਂ ਕਰਦੇ ਹਾਂ।
ਸਵੇਰੇ ਆਏ, ਮੌਕਾ ਨਾ ਉਹਨਾਂ ਨੇ ਇੱਕ ਵਾਰ ਵੀ ਮੌਕਾ ਦੇਖਿਆ।
ਮੌਕੇ ਦਾ ਇੰਚਾਰਜ ਕੌਣ ਆਇਆ ਸੀ?
ਮੌਕੇ ਦਾ ਇੰਚਾਰਜ ਜੀ
ਇੱਥੇ ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਜੀ ਇੱਥੇ ਮੌਕੇ ਤੇ, ਕੋਈ ਨਹੀਂ ਆਇਆ।
ਥਾਣੇ ਚੋਂ ਅਜੇ ਤੱਕ ਕੋਈ ਦੇਖਣ ਨਹੀਂ ਆਇਆ।
ਬਾਹਰ ਰੋਡ ਪੀਸੀਆਰ ਵਾਲੇ ਰੋਡ ਤੋਂ ਹੀ ਭਾਈ ਚੱਲ ਗਏ ਆ।
ਪੀਸੀਆਰ ਵਾਲਾ ਆਏ ਸੀਗੇ। ਪੀਸੀਆਰ ਵਾਲੇ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ, ਥਾਣੇ ਜਾਣਾ ਹੈ ਕਿ ਨਹੀਂ?
ਨਾਲ ਆ ਗਵਾਂਢੀ ਲੇਡੀਜ਼ਾਂ ਦੇ ਵੀ ਰਸਤੇ ਜਿਹੜੇ ਜਿੰਨੇ ਸੀਗੇ ਭਾਈ, ਗਵਾਂਢੀਆਂ ਦੇ ਵੀ ਮਾਰੇ ਆ।
ਸਰ ਦੇਖੋ, ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਦੇਖੋ, ਦੋ ਤਿੰਨ ਵਾਰੀ ਵਾਰਦਾਤ ਹੋ ਚੁੱਕੀ ਹੈ, ਨਸ਼ੇ ਵੇਚਦੇ ਆ, ਇੱਕ ਮਿੰਟ, ਨਸ਼ੇ ਵੇਚਦੇ ਆ, ਦੋ ਤਿੰਨ ਵਾਰੀ ਵਾਰਦਾਤ ਹੋ ਚੁੱਕੀ ਹੈ ਜੀ। ਸਾਨੂੰ ਜਾਨ ਮਾਲ ਦਾ ਖਤਰਾ। ਸਾਡੇ ਕੋਲ ਤਲਵਾਰਾਂ ਵੀ ਜਿੰਨੇ ਬੰਦੇ ਆਏ ਉਹਨਾਂ ਦੀ ਵੀਡੀਓ ਆ, ਉਹਨਾਂ ਦੀ ਵੀਡੀਓ ਹੈ। ਤਲਵਾਰਾਂ ਉਹਨਾਂ ਕੋਲ 8-10 ਸੀਗੀਆਂ। ਜੇ ਬਾਈ ਚਾਂਸ ਕੋਈ ਬੰਦਾ ਉਹਨਾਂ ਨੂੰ ਲੱਭ ਜਾਂਦਾ ਰਾਤੀ, ਇੱਕ ਅੱਧੇ ਨੂੰ ਵੱਢ ਕੇ ਜਾਣਾ ਸੀਗਾ। ਠੀਕ ਹੈ ਜੀ, ਮੈਂ ਪੜੋਸੀ ਹਾਂ ਜੀ ਇਹਨਾਂ ਦਾ, ਇਹ ਘਰ ਹੈ ਜੀ ਜਿੱਥੇ ਇਹਨਾਂ ਦੀ ਰੰਜਿਸ਼ ਚੱਲਦੀ ਪਈ ਹੈ ਜੇ।
ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਸਾਡੀਆਂ, ਉਹਨਾਂ ਨੇ ਰਾਜੀਨਾਮੇ ਲੈ ਲਏ ਹੱਥ ਉੱਥ ਜੋੜ ਕੇ। ਹੁਣ ਫੇਰ ਸਾਡੇ ਤੇ ਤੀਜੀ ਚੌਥੀ ਵਾਰੀ ਉਹਨਾਂ ਨੇ ਹਮਲਾ ਕੀਤਾ ਜੀ।
ਤੇ ਹੋਰ ਕੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ।
ਹੋਰ ਕੀ ਨੁਕਸਾਨ ਹੋਇਆ?
ਭਾਜੀ, ਉਹਨਾਂ ਨੇ ਆਹ ਦੇਖੋ ਬੂਹੇ ਭੰਨਤੇ ਸਾਡੇ, ਸ਼ੀਸ਼ੇ ਤੋੜ ਕੇ ਸਾਡੇ,
ਮੇਰੇ ਨਾਲ
ਦਰਵਾਜ਼ਾ ਤੋੜ ਕੇ, ਤਲਵਾਰਾਂ ਮਾਰ ਮਾਰ ਕੇ।
ਘਰ ਦਾ ਸਾਰਾ ਗੇਟ ਤੋੜ ਕੇ।
ਤੁਹਾਨੂੰ ਬਾਕੀ ਲਾਈਵ ਬੋਲਦੇ ਤੁਹਾਨੂੰ ਸਰ, ਬਾਕੀ ਸਾਰਾ ਸਬੂਤ ਦਵਾਂਗੇ।
ਮੋਟਰਸਾਈਕਲ ਭੰਨ ਗਏ ਸਾਡਾ।